ਅਲੱਗ-ਅਲੱਗ ਮੁਲਕਾਂ ਦੇ ਵਿੱਚ ਪੰਜਾਬੀ ਆਪਣੀਆਂ ਪ੍ਰਾਈਵੇਟ ਆਰਮੀਆਂ ਬਣਾਉਣ ਜਾ ਰਹੇ ਨੇ, ਜੋ ਕਿ ਉਹ ਆਰਮੀਆਂ ਫਿਰ ਇੱਕ ਦਿਨ ਪੰਜਾਬ ਨੂੰ ਆਜ਼ਾਦ ਕਰਾਉਣ ਲਈ ਅੱਗੇ ਆਉਣਗੀਆਂ, ਯੂਨਾਈਟਿਡ ਪੰਜਾਬ ਬਣਾਉਣ ਲਈ ਅੱਗੇ ਆਉਣਗੀਆਂ ਉਹ ਪ੍ਰਾਈਵੇਟ ਕੰਪਨੀਆਂ ਆਰਮੀ ਦੀਆਂ। ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਸਰਚ ਕਰ ਸਕਦੇ ਹੋ ਕਿ ਹੁਣ ਤੱਕਰ ਪੂਰੀ ਦੁਨੀਆ ਤੇ ਕਿੰਨੀਆਂ ਕੰਪਨੀਆਂ ਨੇ ਜੋ ਕਿ ਪ੍ਰਾਈਵੇਟ ਆਰਮੀ ਦੀਆਂ। 150 ਕੰਪਨੀਆਂ ਪੂਰੀ ਦੁਨੀਆ ਤੇ ਪ੍ਰਾਈਵੇਟ ਆਰਮੀ ਦੀ 50 ਮੁਲਕਾਂ ਦੇ ਵਿੱਚ। ਇਹਦੀ ਜਾਣਕਾਰੀ ਜੋ ਸਾਨੂੰ ਪ੍ਰਾਪਤ ਹੋਈ ਆ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਨੇ ਆ।
ਦੁਨੀਆ ਭਰ ਵਿੱਚ ਪ੍ਰਾਈਵੇਟ ਆਰਮੀਆਂ ਜਾਂ ਪ੍ਰਾਈਵੇਟ ਮਿਲਟਰੀ ਕੰਪਨੀਆਂ (PMCs) ਪਰ ਉਪਲਬਧ ਜਾਣਕਾਰੀ ਦੇ ਅਨੁਸਾਰ, 150 ਤੋਂ ਵੱਧ ਐਸੀਆਂ ਕੰਪਨੀਆਂ ਲਗਭਗ 50 ਦੇਸ਼ਾਂ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੀਆਂ ਹਨ। ਇਹ ਕੰਪਨੀਆਂ ਸਰਕਾਰਾਂ, ਕਾਰਪੋਰੇਟ ਸੰਸਥਾਵਾਂ ਜਾਂ ਹੋਰ ਗਾਹਕਾਂ ਲਈ ਸੁਰੱਖਿਆ, ਲੋਜਿਸਟਿਕ ਅਤੇ ਕਈ ਵਾਰੀ ਲੜਾਈ ਸੰਬੰਧੀ ਸੇਵਾਵਾਂ ਪ੍ਰਦਾਨ ਕਰਦੀਆਂ ਹਨ। ਪ੍ਰਮੁੱਖ ਖੇਤਰ ਅਤੇ ਕੰਪਨੀਆਂ: ਅਮਰੀਕਾ, ਬਲੈਕਵਾਟਰ, ਹੁਣ ਐਕੈਡਮੀ, ਡਾਇਨਾਕੋਰਪ ਅਤੇ ਟ੍ਰਿਪਲ ਕੈਨਪੀ ਵਰਗੀਆਂ ਕੰਪਨੀਆਂ ਪ੍ਰਸਿੱਧ ਹਨ। ਰੂਸ, ਵੈਗਨਰ ਗਰੁੱਪ ਇੱਕ ਪ੍ਰਮੁੱਖ PMC ਹੈ ਜੋ ਸੀਰੀਆ, ਲੀਬੀਆ ਅਤੇ ਅਫਰੀਕਾ ਵਿੱਚ ਸਰਗਰਮ ਹੈ। ਚੀਨ, ਚੀਨ ਵਿੱਚ 7000 ਤੋਂ ਵੱਧ ਪ੍ਰਾਈਵੇਟ ਸੁਰੱਖਿਆ ਕੰਪਨੀਆਂ ਹਨ, ਜਿਨ੍ਹਾਂ ਵਿੱਚੋਂ 20 ਤੋਂ 40 ਵਿਦੇਸ਼ਾਂ ਵਿੱਚ ਸਰਗਰਮ ਹਨ। ਦੱਖਣੀ ਅਫਰੀਕਾ, ਇੱਥੇ ਦੀ ਪ੍ਰਾਈਵੇਟ ਸੁਰੱਖਿਆ ਉਦਯੋਗ ਦੁਨੀਆ ਵਿੱਚ ਸਭ ਤੋਂ ਵੱਡਾ ਹੈ, ਜਿਸ ਵਿੱਚ 10,000 ਤੋਂ ਵੱਧ ਰਜਿਸਟਰਡ ਕੰਪਨੀਆਂ ਹਨ। ਉਦਯੋਗ ਦਾ ਆਕਾਰ 2021 ਵਿੱਚ, ਪ੍ਰਾਈਵੇਟ ਮਿਲਟਰੀ ਸੁਰੱਖਿਆ ਸੇਵਾਵਾਂ ਦਾ ਬਾਜ਼ਾਰ ਲਗਭਗ $241.70 ਬਿਲੀਅਨ ਦਾ ਸੀ, ਜੋ 2028 ਤੱਕ $366.80 ਬਿਲੀਅਨ ਤੱਕ ਪਹੁੰਚਣ ਦੀ ਉਮੀਦ ਹੈ। ਇਹ ਉਦਯੋਗ ਤੇਜ਼ੀ ਨਾਲ ਵਧ ਰਿਹਾ ਹੈ ਅਤੇ ਭਵਿੱਖ ਵਿੱਚ ਹੋਰ ਵਿਕਾਸ ਦੀ ਸੰਭਾਵਨਾ ਹੈ।
ਤੁਸੀਂ ਵੀ ਇੰਟਰਨੈਟ ਤੇ ਸਰਚ ਕਰ ਸਕਦੇ ਹੋ ਕਿ ਕਿੰਨੇ ਮੁਲਕਾਂ ਦੇ ਵਿੱਚ ਕਿੰਨੀਆਂ ਪ੍ਰਾਈਵੇਟ ਆਰਮੀਆਂ ਨੇ ਜੋ ਕਿ ਅਲੱਗ-ਅਲੱਗ ਮੁਲਕਾਂ ਦੇ ਲਈ ਲੜਦੀਆਂ ਨੇ। ਹੁਣ ਇਹ ਆਈਡੀਆ ਪੰਜਾਬੀਆਂ ਦਾ ਬਹੁਤ ਵਧੀਆ ਲੱਗਿਆ ਕਿ ਅਲੱਗ-ਅਲੱਗ ਮੁਲਕਾਂ ਦੇ ਵਿੱਚ ਆਪਣੀਆਂ ਪ੍ਰਾਈਵੇਟ ਆਰਮੀਆਂ ਬਣਾਉਣਗੇ। ਉਹ ਆਰਮੀਆਂ ਉਹ ਮੁਲਕਾਂ ਤੇ ਜਿਸ ਮੁਲਕ 'ਚ ਬਣਾਉਣਗੇ, ਉਸ ਮੁਲਕ ਲਈ ਲੜੇਗੀ। ਫਿਰ ਉਹ ਆਰਮੀ ਕਿਸੇ ਦਿਨ ਜਦੋਂ ਕਾਮਯਾਬ ਹੋ ਜੂ, ਉਹ ਤੋਂ ਬਾਅਦ ਸਾਰੀਆਂ ਮੁਲਕਾਂ ਦੀਆਂ ਅਲੱਗ-ਅਲੱਗ ਅਕਾਲ ਆਰਮੀਆਂ ਇਕੱਠੀਆਂ ਹੋ ਕੇ ਆਜ਼ਾਦ ਪੰਜਾਬ ਦੀ ਗੱਲ ਕਰਕੇ ਆਜ਼ਾਦ ਪੰਜਾਬ ਲੈ ਲੈਣਗੀਆਂ, ਯੂਨਾਈਟਿਡ ਪੰਜਾਬ। ਕਿਉਂਕਿ ਅਗਰ ਤੁਹਾਡੇ 'ਚ ਦਮ ਆ, ਜੋ ਸਾਡੇ ਗੁਰੂਆਂ ਨੇ ਸਾਨੂੰ ਸ਼ਸਤਰ ਦਿੱਤੇ ਸੀ, ਇਸ ਕਰਕੇ ਹੀ ਦਿੱਤੇ ਸੀ ਬਈ ਭਾਈ ਤੁਸੀਂ ਆਪਣੀ ਰਾਖੀ ਕਰ ਲਵੋ।
ਪਰ ਅੱਜ ਜਿਹੜਾ ਟ੍ਰੈਂਡ ਚੱਲਦਾ ਕਿ ਜੀ ਐਂ ਕਰਦੇ ਆ, ਵੋਟਾਂ ਪਵਾ ਲੈਂਦੇ ਆ ਪੂਰੀ ਦੁਨੀਆ ਤੇ, ਉਹਦੇ ਨਾਲ ਪੰਜਾਬ ਆਜ਼ਾਦ ਹੋ ਜੂ। ਜੇ ਭਾਈ ਵੋਟਾਂ ਦੇ ਨਾਲ ਆਜ਼ਾਦ ਹੁੰਦਾ ਹੁੰਦਾ ਤਾਂ ਯੂਕਰੇਨ ਦਾ ਆਜ਼ਾਦ ਮੁਲਕ ਆ ਨਾ, ਉਹ ਵੀ ਵੋਟਾਂ ਪਵਾ ਕੇ ਜਿਹੜਾ ਰੂਸ ਨੇ ਜਗ੍ਹਾ ਦੱਬੀ ਆ ਉਹ ਛੁਡਵਾ ਲਵੇ। ਫਿਰ ਇੰਡੀਆ ਚਾਈਨਾ ਤੋਂ ਛੁਡਵਾ ਲਵੇ। ਇੰਡੀਆ ਦੀ ਕਿੰਨੀ ਜਗ੍ਹਾ ਚਾਈਨਾ ਨੇ ਹੁਣ ਦੱਬੀ ਆ ਥੋੜੇ ਸਾਲਾਂ 'ਚ ਜਦੋਂ ਦਾ ਮੋਦੀ ਆਇਆ, ਉਹ ਜਗ੍ਹਾ ਛੁਡਵਾ ਲਵੇ। ਵੀ ਨਹੀਂ ਕੋਈ ਛੱਡਦਾ ਹੁੰਦਾ ਭਾਈ, ਜਦ ਤੱਕਰ ਤੁਹਾਡੇ ਡੌਲਿਆਂ 'ਚ ਜ਼ੋਰ ਨਹੀਂ ਹੈਗਾ। ਸਾਡੇ ਗੁਰੂਆਂ ਨੇ ਤਦ ਹੀ ਸ਼ਸਤਰ ਦਿੱਤੇ ਸੀ, ਪਰ ਆਹ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਪੰਜਾਬੀ, ਜਿਹੜਾ ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਕਾਲ ਆਰਮੀ ਬਣਾ ਰਹੇ ਨੇ। ਇਹ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ। ਪਰ ਇੱਥੇ ਇੱਕ ਦੁੱਖ ਦੀ ਗੱਲ ਇਹ ਆ ਵੀ ਜਿਹੜੇ ਅੱਜ ਖਾਲਿਸਤਾਨ ਕਹਿੰਦੇ ਨੇ, ਉਹ ਤੁਸੀਂ ਦੇਖੋ, ਖਾਲਿਸਤਾਨ ਤਾਂ ਕਹਿੰਦੇ ਨੇ, ਖਾਲਸੇ ਦੀ ਗੱਲ ਤਾਂ ਕਰਦੇ ਨੇ, ਪਰ ਨਾਲ ਦੀ ਨਾਲ ਹੀ ਪਾਪ ਵੀ ਕਰਦੇ ਨੇ। ਕਿਉਂਕਿ ਜਿਹੜਾ ਉਹਨਾਂ ਨੇ ਲੋਗੋ ਲਾਇਆ ਝੰਡਿਆਂ ਦੇ ਉੱਤੇ, ਤੁਸੀਂ ਦੇਖਦੇ ਹੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਜਨਰਲ ਅਡਵਾਇਰ ਦਾ ਲੋਗੋ ਆ, ਜਿਹਨੂੰ ਇਹ ਖੰਡੇ ਦਾ ਨਾਂ ਦਿੰਦੇ ਨੇ। ਹੁਣ ਤੁਸੀਂ ਦੇਖੋ, ਜਿਹੜੇ ਖਾਲਿਸਤਾਨ ਕਹਿੰਦੇ ਨੇ, ਗੱਲ ਤਾਂ ਖਾਲਿਸਤਾਨ ਦੀ ਕਰਦੇ ਨੇ, ਅਜੇ ਤੱਕ ਇਹਨਾਂ ਨੇ ਇਹ ਵੀ ਨਹੀਂ ਸਰਚ ਕੀਤਾ ਵੀ ਜਿਹੜਾ ਉਹ ਲੋਗੋ ਲਾਉਂਦੇ ਨੇ ਆਪਣੇ ਝੰਡਿਆਂ ਦੇ ਤੇ ਉੱਤੇ ਤੇ ਕਹਿ ਦਿੰਦੇ ਨੇ ਇਹ ਖੰਡਾ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਉਹ ਜਨਰਲ ਅਡਵਾਇਰ ਦਾ ਬਣਾਇਆ ਹੋਇਆ ਲੋਗੋ ਆ। ਤੁਹਾਨੂੰ TV ਦੀ ਸਕਰੀਨ ਤੇ ਦਿਖਾ ਰਹੇ ਆ, ਉਹ ਕੰਪਨੀ ਦਾ ਨਾਂ ਤੁਸੀਂ ਪੜ੍ਹ ਲਵੋ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਥੱਲੇ। ਇਹ ਕੰਪਨੀ ਨੇ ਇਹ ਲੋਗੋ ਡਿਜ਼ਾਈਨ ਕੀਤਾ ਸੀ ਜੋ ਥੱਲਿਓਂ ਚੌੜਾ ਉੱਤੋਂ ਚੌੜਾ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਗੁਰੂ ਦਾ ਖੰਡਾ ਨਹੀਂ। 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਇਹੀ ਲੋਗੋ ਲੱਗਦਾ ਆ ਰਿਹਾ। ਜਦੋਂ ਇਹ ਲੋਗੋ ਨੂੰ ਖੰਡੇ ਦਾ ਨਾਂ ਦਿੰਦੇ ਨੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ, ਕਿਉਂਕਿ ਗੁਰੂਆਂ ਦਾ ਜਿਹੜਾ ਖੰਡਾ ਤੁਸੀਂ ਸੰਗਤੇ ਦੇਖ ਲਓ, ਤੁਹਾਨੂੰ TV ਦੀ ਸਕਰੀਨ ਤੇ ਦਿਖਾ ਰਹੇ ਆ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਜਦੋਂ ਅਸੀਂ ਆਪਣੇ ਗੁਰੂਆਂ ਦੇ ਹੀ ਨਹੀਂ ਬਣਦੇ, ਅਸੀਂ ਕੀ ਅੱਗੇ ਕਰ ਲਵਾਂਗੇ? ਅੱਗੇ ਅਸੀਂ ਕੀ ਕਰ ਲਾਂਗੇ ਜਦੋਂ ਅਸੀਂ ਆਪਣੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਆਪਣੇ ਹੱਥਾਂ ਦੇ ਨਾਲ ਕਰਦੇ ਆਂ, ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਕਹਿ ਕੇ, ਤਾਂ ਅਸੀਂ ਕੀ ਅੱਗੇ ਤਰੱਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ? ਅਸੀਂ ਆਪਣੇ ਗੁਰੂਆਂ ਤੋਂ ਬੇਮੁਖ ਹੋ ਗਏ, ਜਨਰਲ ਅਡਵਾਇਰ ਦੇ ਚੇਲੇ ਬਣ ਗਏ। ਪਰ ਅੱਜ ਦੇ ਖਾਲਿਸਤਾਨ ਕਹਿਣ ਵਾਲਿਆਂ ਨੂੰ ਇਹ ਸੋਚਣ ਤੇ ਵਿਚਾਰਨ ਦੀ ਲੋੜ ਆ ਕਿ ਉਹ ਪਾਪ ਕਿਉਂ ਕਰਦੇ ਨੇ, ਇਹ ਨਾ ਕਰਨ। ਜੇ ਉਹਨਾਂ ਨੇ ਆਪਣੇ ਝੰਡਿਆਂ ਤੇ ਲਾਉਣਾ ਤਾਂ ਢਾਲ ਕਿਰਪਾਨ ਇਹ ਲਾ ਲੈਣ ਤੇ ਥੱਲੇ ਖਾਲਿਸਤਾਨ ਲਿਖ ਲੈਣ, ਚਾਹੇ ਯੂਨਾਈਟਿਡ ਪੰਜਾਬ ਲਿਖ ਲੈਣ। ਜੇ ਗੱਲ ਖਾਲਿਸਤਾਨ ਦੀ ਕਰੀਏ ਕਿ ਖਾਲਿਸਤਾਨ, ਖਾਲਸਾ ਪਰਮਾਤਮਾ, ਪਰਮਾਤਮਾ ਦੀ ਫੌਜ ਖਾਲਸਾ, ਖਾਲਸਾ ਕਿੱਥੇ ਆ, ਪਰਮਾਤਮਾ ਕਿੱਥੇ ਆ? ਪੂਰੀ ਦੁਨੀਆ ਤੇ ਕਣ ਕਣ ਦੇ ਵਿੱਚ ਵਸਦਾ ਪਰਮਾਤਮਾ। ਜੇ ਕੋਈ ਕਹਿ ਦੇਵੇ ਕਿ ਜੀ ਰੱਬ ਤਾਂ ਇੰਨੀ ਕੁ ਜਗ੍ਹਾ 'ਚ ਹੀ ਆ, ਆਹੀ ਰੱਬ ਦਾ ਦੇਸ਼ ਆ, ਇਹ ਬਿਲਕੁਲ ਉਹਦੀ ਬੰਦੇ ਦੀ ਸੋਚਣੀ ਗਲਤ ਆ।
ਪਰਮਾਤਮਾ ਹਰ ਇੱਕ ਜਗ੍ਹਾ, ਖਾਲਸਾ ਪੂਰੀ ਦੁਨੀਆ ਤੇ ਹੈ, ਕਿਉਂਕਿ ਪਰਮਾਤਮਾ ਹਰ ਇੱਕ ਜਗ੍ਹਾ, ਖਾਲਸਾ ਵੀ ਸਾਰੀ ਜਗ੍ਹਾ। ਯੂਨਾਈਟਿਡ ਪੰਜਾਬ ਤੁਸੀਂ ਬਣਾ ਸਕਦੇ ਹੋ, ਪਰ ਖਾਲਸਾ ਦਾ ਰਾਜ ਤਾਂ ਪੂਰੀ ਦੁਨੀਆ ਤੇ ਹੈਗਾ ਹੀ ਆ। ਪਰਮਾਤਮਾ ਤਾਂ ਪੂਰੀ ਦੁਨੀਆ ਤੇ ਕਣ ਕਣ ਦੇ ਵਿੱਚ ਵੱਸਦਾ ਹੀ ਆ। ਇੱਕ ਜਗ੍ਹਾ ਪਰਮਾਤਮਾ ਨੂੰ ਤੁਸੀਂ ਇਕੱਠਾ ਨਹੀਂ ਕਰ ਸਕਦੇ। ਪਰਮਾਤਮਾ ਇੱਕ ਜਗ੍ਹਾ ਨਹੀਂ ਜਾ ਸਕਦਾ, ਪਰਮਾਤਮਾ ਥਾਪਿਆ ਨਹੀਂ ਜਾ ਸਕਦਾ, ਹਰ ਇੱਕ ਜਗ੍ਹਾ ਪਰਮਾਤਮਾ। ਪਰ ਇਹ ਸੋਚਣ ਤੇ ਵਿਚਾਰਨ ਵਾਲੀਆਂ ਗੱਲਾਂ ਨੇ। ਯੂਨਾਈਟਿਡ ਪੰਜਾਬ ਅਸੀਂ ਜ਼ਰੂਰ ਬਣਾ ਸਕਦੇ ਹਾਂ, ਕਿਉਂਕਿ ਜੋ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੀ, ਯੂਨਾਈਟਿਡ ਪੰਜਾਬ, ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਯੂਨਾਈਟਿਡ ਪੰਜਾਬ ਆ। ਖਾਲਸੇ ਦੀ ਫੌਜ ਜੋ ਅਕਾਲ ਆਰਮੀ ਆ, ਉਹ ਜ਼ਰੂਰ ਬਣਾ ਸਕਦੀ ਆ, ਜਦ ਉਹ ਕਾਮਯਾਬ ਆਰਮੀ ਬਣ ਜੂਗੀ ਅਲੱਗ-ਅਲੱਗ ਮੁਲਕਾਂ ਦੇ ਵਿੱਚ। ਇਹ ਬਹੁਤ ਵਧੀਆ ਉਪਰਾਲਾ ਲੱਗਿਆ ਤੇ ਤੁਹਾਨੂੰ ਕਿਵੇਂ ਲੱਗਦਾ ਤੇ ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।